Microsoft ਦਾ ਸਰਵਰ Down ਹੋਣ ਦੇ ਕਰਕੇ ਜਿੱਥੇ ਪੂਰੀ ਦੁਨੀਆ ਦੇ ਵਿੱਚ ਹਾਹਾਕਾਰ ਮੱਚੀ ਹੋਈ ਆ, ਉੱਥੇ Mohali Airport ਤੇ ਵੀ ਵੱਡੇ ਪੱਧਰ ਦੇ ਉੱਤੇ ਜਿਹੜੇ ਯਾਤਰੀ ਆ ਉਹ ਪਰੇਸ਼ਾਨ ਹੋ ਰਹੇ ਨੇ। ਹਾਲਾਂਕਿ ਜਿਹੜੀ ਬੋਰਡਿੰਗ ਹੈਗੀ ਆ ਉਹ ਮੈਨੂਅਲ ਤਰੀਕੇ ਦੇ ਨਾਲ ਕੀਤੀ ਜਾ ਰਹੀ ਆ, ਆਨਲਾਈਨ ਨਹੀਂ ਹੋ ਪਾ ਰਹੀ। ਬੋਰਡਿੰਗ ਮੈਨੂਅਲ ਹੋਣ ਦੇ ਕਰਕੇ ਬੇਹੱਦ ਜ਼ਿਆਦਾ ਦਿੱਕਤਾਂ ਆ ਰਹੀਆਂ, ਸਮਾਂ ਲੱਗ ਰਿਹਾ, ਜਿਹਦੇ ਕਰਕੇ ਕੁਝ ਫਲਾਈਟਾਂ ਕੈਂਸਲ ਵੀ Mohali Airport ਤੋਂ ਕਰਨੀਆਂ ਪਈਆਂ ਤੇ ਕੁਝ ਫਲਾਈਟਾਂ ਡਿਲੇ ਨੇ। ਤਸਵੀਰਾਂ ਇੱਕ ਵਾਰ Mohali Airport ਦੀਆਂ ਦਿਖਾ ਦਿੰਦੇ ਹਾਂ, ਜਿੱਥੇ ਕਿ ਕੁਝ ਯਾਤਰੀ ਵੀ ਆ ਰਹੇ ਨੇ, ਗੱਲਬਾਤ ਵੀ ਕਰਦੇ ਹਾਂ। ਕਿਹੜੀ ਜਗ੍ਹਾ ਤੋਂ ਆਏ ਹੋ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਸਲਾਰੀਆ, ਮੈਂ ਦੁਬਈ ਤੋਂ ਆਇਆ ਹੈਗਾ।
ਅੱਛਾ, ਫਲਾਈਟ ਕਿੰਨਾ ਕੁ ਟਾਈਮ ਲੇਟ ਹੈਗੀ ਆ?
ਫਲਾਈਟ ਤਕਰੀਬਨ 1.5 ਘੰਟਾ ਲੇਟ ਹੋਈ ਹੈਗੀ ਹੈ। ਕਹਿ ਰਹੇ ਕਿ ਸਰਵਰ Down ਹੈਗਾ ਔਰ ਪਿੱਛੋਂ ਹੀ ਦਿੱਕਤ ਕੋਈ ਆਈ ਹੈਗੀ।
ਇਸ ਤਰੀਕੇ ਨਾਲ ਸਰਵਰ ਜਦੋਂ Down ਹੋ ਜਾਂਦਾ, ਪੂਰੀ ਦੁਨੀਆ ਦੇ ਵਿੱਚ ਹਾਹਾਕਾਰ ਮੱਚਦੀ ਆ। ਬੈਂਕਿੰਗ ਜਿਹੜਾ ਸੈਕਟਰ ਹੈ, ਸ਼ੇਅਰ ਮਾਰਕੀਟ ਹੈ ਜਾਂ ਜੋ ਵੀ ਆਨਲਾਈਨ ਤਰੀਕੇ ਦੇ ਨਾਲ ਚੱਲਦਾ, ਉਹ ਇਸ ਤਰੀਕੇ ਨਾਲ Down ਹੋ ਜਾਣਾ, ਪਹਿਲਾਂ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਇਸ ਤਰੀਕੇ ਦਾ ਜਿਹੜਾ Down ਹੋਇਆ ਸਰਵਰ ਜਾਂ ਜਿਸ ਤਰੀਕੇ ਦਾ ਇਹ ਪੂਰਾ ਮਾਹੌਲ ਬਣਿਆ, ਹਾਹਾਕਾਰ ਮੱਚੀ ਪੂਰੀ ਦੁਨੀਆ ਦੇ ਵਿੱਚ, ਇਹ ਹੋਣਾ ਕਿਸ ਤਰੀਕੇ ਨਾਲ ਸਮਝਦੇ ਹੋ?
ਦੇਖੋ, ਇਹ IT ਦਾ ਯੁੱਗ ਹੈ ਔਰ ਇਹ ਬੜਾ ਮੁੱਦਾ ਸੈਂਸਿਟਿਵ ਹੈਗਾ। ਇਹ ਇਸ਼ੂ ਬਹੁਤ ਸੈਂਸਿਟਿਵ ਹੈਗਾ ਕਿਉਂਕਿ ਇਹ ਦੁਨੀਆ ਦੀ ਆਮ ਜ਼ਿੰਦਗੀ ਨਾਲ ਜੁੜਿਆ ਹੋਇਆ ਔਰ ਮੈਨੂੰ ਲੱਗਦਾ ਕਿ ਫਿਊਚਰ 'ਚ ਇਸ ਤਰ੍ਹਾਂ ਦੀ ਕੋਈ ਨਹੀਂ ਕੁਤਾਹੀ ਹੋਵੇ ਤੇ ਅੱਛਾ ਹੈ, ਕਿਉਂਕਿ ਇਹਦੇ ਨਾਲ ਬਹੁਤ ਨੁਕਸਾਨ ਹੋ ਸਕਦਾ ਹੈਗਾ ਲੋਕਾਂ ਨੂੰ।
ਬੈਂਕਿੰਗ ਸੈਕਟਰ ਦੇ ਵਿੱਚ ਵੀ ਬੜਾ ਨੁਕਸਾਨ ਹੋਇਆ, ਬਹੁਤ ਟਾਈਮ ਬੈਂਕਿੰਗ ਸੈਕਟਰ ਬੰਦ ਰਿਹਾ। ਸ਼ੇਅਰ ਮਾਰਕੀਟ ਜਿਹਦੇ ਉਥਲ ਪੁਥਲ ਹੋਣ ਦੇ ਨਾਲ ਕਾਫੀ ਕੁਝ ਫਰਕ ਪੈਂਦਾ ਇੰਡੀਆ ਦੀ ਇਕਨੋਮੀ ਨੂੰ, ਤਾਂ ਸ਼ੇਅਰ ਮਾਰਕੀਟ ਦਾ ਸਰਵਰ ਹੀ Down ਹੋ ਜਾਣਾ, ਉਹਦੇ ਨਾਲ ਵੀ ਕਿਤੇ ਨਾ ਕਿਤੇ ਬੇਹੱਦ ਜ਼ਿਆਦਾ ਨਮੋਸ਼ੀ ਵਾਲਾ ਸਬੱਬ ਵੀ ਪੂਰੀ ਦੁਨੀਆ ਦੇ ਵਿੱਚ ਸਾਫਟਵੇਅਰ Microsoft ਲਈ ਬਣ ਜਾਂਦਾ।
ਦੇਖੋ, ਅੱਜ ਕੱਲ੍ਹ ਸਾਫਟਵੇਅਰ ਤੇ ਬੰਦੇ ਦੀ ਲਾਈਫ ਲਾਈਨ ਬਣ ਚੁੱਕਿਆ ਹੈਗਾ। ਹਰ ਖੇਤਰ ਦੇ ਵਿੱਚ, ਹਰ ਕਿੱਤੇ ਦੇ ਵਿੱਚ ਜਿਹੜਾ ਹੈਗਾ ਉਹ ਸਾਫਟਵੇਅਰ IT ਨੇ ਪੂਰੀ ਤਰ੍ਹਾਂ ਆਪਣੇ ਪੈਰੇ ਜਮਾਏ ਹੋਏ ਆ। ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਏਜੰਸੀਆਂ, ਉਹਨਾਂ ਨੂੰ ਸਤਰਕ ਹੋਣਾ ਚਾਹੀਦਾ ਕਿ ਇਸ ਤਰ੍ਹਾਂ ਦਾ ਕੋਈ ਇਸ਼ੂ ਕ੍ਰੀਏਟ ਨਾ ਹੋਵੇ, ਇਸ ਤਰ੍ਹਾਂ ਦਾ ਕੋਈ ਮੁੱਦਾ ਫੇਸ ਨਾ ਕਰਨਾ ਪਏ। ਇਹਦੇ ਨਾਲ ਪਬਲਿਕ ਦੇ ਵਿੱਚ ਇੱਕ ਬਹੁਤ ਵੱਡਾ, ਤੁਸੀਂ ਇਹ ਸਕਦੇ ਹੋ ਵੀ ਇੱਕ ਡਰ ਦਾ ਮਾਹੌਲ ਵੀ ਬਣ ਗਿਆ।
ਜਦ ਤੁਸੀਂ ਬੈਠੇ ਸੀ ਫਲਾਈਟ 'ਚ, ਤੁਹਾਨੂੰ ਪਤਾ ਸੀਗਾ ਉਸ ਟਾਈਮ ਤੇ ਹੋਇਆ ਸਰਵਰ Down ਸੀ ਜਾਂ ਤੁਹਾਨੂੰ ਕਦੋਂ ਪਤਾ ਚੱਲਿਆ?
ਨਹੀਂ, ਉਹਨਾਂ ਨੇ ਇਸ ਚੀਜ਼ ਨੂੰ ਇੰਟੀਮੇਟ ਨਹੀਂ ਕੀਤਾ, ਲੇਕਿਨ ਇੱਥੇ ਆ ਕੇ ਪਤਾ ਲੱਗਾ ਕਿ ਵਾਕਈ, ਕਿਉਂਕਿ ਉੱਥੇ ਫਲਾਈਟ 1.5 ਘੰਟਾ ਲੇਟ ਸੀਗੀ, ਕਿਉਂਕਿ ਆਲਰੇਡੀ ਸਾਨੂੰ ਬੋਰਡਿੰਗ ਪਾਸ ਮਿਲ ਚੁੱਕਾ ਸੀਗਾ ਤੇ ਅਸੀਂ ਇੱਥੇ ਜਦੋਂ ਆਏ ਆ, ਇੱਥੇ ਆ ਕੇ ਪਤਾ ਲੱਗਾ ਕਿ ਇਹ ਇਸ਼ੂ ਇੱਥੇ ਕਾਫੀ ਵੱਡੇ ਮੁੱਦੇ ਤੇ ਰੇਸ ਹੋਇਆ।
ਕਿਉਂਕਿ ਤੁਸੀਂ ਤਾਂ ਫਲਾਈਟ। ਧੰਨਵਾਦ ਜੀ ਗੱਲਬਾਤ।
Thank you.
ਤਾਂ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ Mohali Airport ਦੀਆਂ, ਜਿੱਥੇ ਕਿ ਜਿਹੜੇ ਯਾਤਰੀ ਹੈਗੇ ਆ ਉਹ ਲਗਾਤਾਰ ਆ ਰਹੇ ਨੇ। ਹਾਲਾਂਕਿ ਹੁਣ ਦੁਬਈ ਦੀ ਫਲਾਈਟ ਆਈ ਹੈ, ਤਾਂ ਦੁਬਈ ਦੀ ਫਲਾਈਟ ਕਰੀਬ ਕਰੀਬ 1.5 ਘੰਟਾ ਲੇਟ ਸੀਗੀ। ਇਸ ਤੋਂ ਪਹਿਲਾਂ ਵੀ ਕਾਫੀ ਫਲਾਈਟਾਂ ਦਿੱਲੀ ਤੋਂ ਵੀ ਆਈਆਂ ਨੇ, ਲੇਕਿਨ ਬੈਂਗਲੁਰੂ ਦੀ ਫਲਾਈਟ ਜਿਹੜੀ ਹੈ ਉਹ ਕੈਂਸਲ ਹੋਈ, ਦਿੱਲੀ ਦੀਆਂ ਕੁਝ ਫਲਾਈਟਾਂ ਕੈਂਸਲ ਹੋਈਆਂ, ਜਿਹਦੇ ਕਰਕੇ ਜਿਹੜੇ ਯਾਤਰੀ ਆ ਉਹਨੂੰ ਬਹੁਤ ਜ਼ਿਆਦਾ ਦਿੱਕਤਾਂ ਹੋਈਆਂ। ਸਪੈਸ਼ਲੀ ਜਿਹੜੇ ਟੇਕ ਆਫ ਕਰ ਰਹੇ ਸੀਗੇ ਫਲਾਈਟ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਈਆਂ। ਤਸਵੀਰਾਂ ਦਿਖਾ ਦਿਓ ਇੱਕ ਵਾਰੀ, ਕਿਉਂਕਿ ਪੈਸੇਂਜਰ ਲਗਾਤਾਰ ਆ ਰਹੇ ਨੇ, ਲਗਾਤਾਰ ਪਰੇਸ਼ਾਨ ਵੀ ਹੋਏ ਨੇ, ਕਾਫੀ ਟਾਈਮ ਵੇਟ ਵੀ ਕਰਨਾ ਪਿਆ। ਜਿਨ੍ਹਾਂ ਨੇ ਫਲਾਈਟ ਲੈ ਕੇ ਇੱਥੋਂ ਦਿੱਲੀ ਜਾਣਾ ਸੀ, ਉਹ ਵੀ ਪਰੇਸ਼ਾਨ ਹੋਏ। ਤਾਂ ਕੁਝ ਯਾਤਰੀ ਹੋਰ ਇਹਨਾਂ ਨਾਲ ਗੱਲਬਾਤ ਕਰਨੇ। ਕਿੱਥੋਂ ਆਏ ਹੋ ਜੀ?
ਗੁਹਾਟੀ। ਅਸੀਂ ਅਸਮ ਗੁਹਾਟੀ ਤੋਂ।
ਫਲਾਈਟ ਲੇਟ ਸੀਗੀ ਜਾਂ ਟਾਈਮ ਤੇ ਆ ਗਈ?
ਅੱਜ ਤੇ 1 ਘੰਟਾ ਲੇਟ ਸੀ, ਪਤਾ ਨਹੀਂ ਕੀ ਉਹਨਾਂ ਦਾ ਮਾਈਕਰੋਸਾਫਟ ਪ੍ਰੋਬਲਮ ਸੀ।
ਅੱਛਾ, 1 ਘੰਟਾ ਲੇਟ।
ਹਾਂ, 1 ਘੰਟਾ ਲੇਟ ਹੋਈ।
ਕਦੋਂ ਪਤਾ ਲੱਗਿਆ ਤੁਹਾਨੂੰ?
ਬਸ ਫਲਾਈਟ 'ਚ ਬਹਿ ਕੇ ਹੀ ਪਤਾ ਲੱਗਿਆ। ਹਾਂ, ਕਿ ਪ੍ਰੋਬਲਮ ਆ ਰਹੀ ਹੈ।
ਪ੍ਰੋਬਲਮ
ਤੇ ਫਿਰ ਉਸ ਕਰਕੇ ਉਹਨੇ ਘੱਟੋ ਘੱਟ ਅੱਧਾ ਘੰਟਾ ਬਾਅਦ ਸਾਨੂੰ ਦੱਸਿਆ ਮਾਈਕਰੋਸਾਫਟ ਤੇ ਪ੍ਰੋਬਲਮ ਆ, ਤਾਂ ਫਿਰ ਅਸੀਂ ਲੇਟ ਹੀ ਹੋਏ ਫਿਰ।
ਧੰਨਵਾਦ ਜੀ। ਤਸਵੀਰਾਂ ਦਿਖਾ ਦਿਓ ਜ਼ਰਾ, ਹੋਰ ਵੀ ਜਿਹੜੇ ਪੈਸੇਂਜਰ ਜਿਹੜੇ ਆ ਰਹੇ ਆ ਯਾਤਰੀ, ਕਿਉਂਕਿ ਸਿਰਫ ਏਅਰਲਾਈਨ ਹੀ ਅਫੈਕਟਡ ਨਹੀਂ ਹੋਈ, ਆਨਲਾਈਨ ਤਰੀਕੇ ਦੇ ਨਾਲ ਜੋ ਵੀ ਕੰਮ ਕੀਤਾ ਜਾ ਰਿਹਾ, ਹਰ ਚੀਜ਼, ਬੈਂਕਿੰਗ ਸੈਕਟਰ ਇਹਦੇ ਨਾਲ ਅਫੈਕਟਡ ਹੋਇਆ। ਤਾਂ ਤਸਵੀਰਾਂ ਤੁਹਾਨੂੰ Mohali Airport ਦੀਆਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ 2:30 ਵਜੇ ਤੋਂ ਲੋਕ ਜਿਹੜੇ ਆ ਪਰੇਸ਼ਾਨ ਹੋ ਰਹੇ। ਹਾਲਾਂਕਿ ਏਅਰਪੋਰਟ ਅਥਾਰਟੀ ਵੱਲੋਂ ਕੁਝ ਯਾਤਰੀਆਂ ਦੇ ਰਹਿਣ ਦਾ ਪ੍ਰਬੰਧ ਵੀ ਕੀਤਾ ਗਿਆ, ਕੁਝ ਯਾਤਰੀਆਂ ਦੀ ਫਲਾਈਟਾਂ ਵੀ ਦੁਬਾਰਾ ਬੁਕਿੰਗ ਕੀਤੀ ਗਈ ਕੱਲ੍ਹ ਦੀ, ਲੇਕਿਨ ਜ਼ਿਆਦਾਤਰ ਯਾਤਰੀ ਜਿਹੜੇ ਉਹ ਇਹ ਕਲੇਮ ਕਰਦੇ ਹੋਏ ਦਿਖਾਈ ਦੇ ਰਹੇ ਕਿ ਅਥਾਰਟੀ ਵੱਲੋਂ ਕੋਈ ਸਾਨੂੰ ਐਂਟਰਟੇਨ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ, ਡੀਲ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ, ਜਿਹਦੇ ਨਾਲ ਕਾਫੀ ਪਰੇਸ਼ਾਨੀਆਂ ਯਾਤਰੀਆਂ ਨੂੰ ਆਈਆਂ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਰ, PTC news, Chandigarh.